ਕੋਈ ਨਹੀਂ, ਕੋਈ ਨਹੀਂ, ਹੋਰ ਆਜੂ, ਬਥੇਰੇ ਗਾਹਕ ਆਉਣਗੇ।
ਦੇਖ ਲੈ
ਬੈਠਾ ਰਹਿ ਚਾਚਾ ਜੀ ਤੂੰ ਇੱਥੇ, ਤੈਨੂੰ ਪੈਂਤੀ ਸੌ ਨੂੰ ਵੇਚ ਕੇ ਦਿਖਾਊਂ।
ਮੈਂ ਬਾ ਵੇਚਦੇ ਵੇਚਦੇ ਮੈਂ ਨਹੀਂ ਬੋਲਦਾ, ਮੈਂ ਨਹੀਂ ਕੱਢਦਾ ਸਾਹ।
ਹਾਂ, ਮੋਦੀ ਐਵੇਂ ਝੂਠ ਨਹੀਂ ਬੋਲਦੇ ਹੈ। ਵੇਚਾਂਗੇ ਆਪਣੀ ਮਰਜ਼ੀ ਨਾਲ ਫਸਲ। ਦੇਖੋ ਦੇਖੋ ਲਾਲਾ ਜੀ।
ਕਿਵੇਂ ਲੈਣਾ?
ਹਾਂ, ਮੋਦੀ ਸਾਹਿਬ ਦਾ ਬਿਆਨ ਨਹੀਂ ਸੁਣਿਆ? ਮਰਜ਼ੀ ਨਾਲ ਵੇਚਣਾ, ਪੈਂਤੀ ਸੌ ਰੁਪਇਆ ਲਊਂਗਾ ਕੁਇੰਟਲ ਦਾ।
ਪੰਦਰਾਂ ਸੌ ਲੈਣਾ ਤਾਂ ਦੱਸ।
ਹੈਂ? ਓਏ ਅੱਗੇ ਦੋ ਹਜ਼ਾਰ ਲਾ ਕੇ ਗਿਆ, ਤੂੰ ਪੰਦਰਾਂ ਸੌ ਲਾਈ ਜਾਣਾ, ਡੰਡੀ ਲਾ ਕੇ ਇੱਥੋਂ। ਹੈਂ, ਇਹ ਜਦੋਂ ਪ੍ਰਧਾਨ ਮੰਤਰੀ ਨੇ ਕਹਿੰਦਾ ਉਹਦੀ ਗੱਲ ਸੁਣਦੇ ਨਹੀਂ, ਰੇਟ ਘਟਾਈ ਜਾਂਦੇ ਆ। ਇਹ ਵੇ ਮੈਂ ਤਾਂ ਪੈਂਤੀ ਸੌ ਹੀ ਲਵਾਂਗਾ। ਪ੍ਰਧਾਨ ਮੰਤਰੀ ਝੂਠ ਥੋੜੀ ਬੋਲਦੇ ਆ।
ਕੀ ਕਹਿੰਦਾ ਸੀ ਪਾਣੇ ਛੱਤੀ ਸੌ?
ਨਾ ਨਾ, ਕਹਿੰਦਾ ਪੰਦਰਾਂ ਸੌ ਰੁਪਈਆ ਲੈ, ਪੰਜ ਸੌ ਰੁਪਈਆ ਘਟਾ ਗਿਆ। ਚਾਚਾ ਜੀ ਬੈਠੇ ਰਹੋ ਤੁਸੀਂ, ਤੁਹਾਨੂੰ ਪੈਂਤੀ ਸੌ ਨੂੰ ਵੇਚ ਕੇ ਦਿਖਾਊ ਮੈਂ। ਹਾਂ, ਆਪਦਾ ਹੀ ਰੇਟ ਲਈ ਤੁਰੇ ਆਉਂਦੇ ਆ, ਆਪਦਾ ਮੰਗਾਂਗੇ ਅਸੀਂ। ਹਾਂ ਬਈ, ਮੈਂ ਮੰਗਦਾ ਤਾਂ ਪੈਂਤੀ ਸੌ।
ਕੀ ਮੰਗਦਾ? ਗਿਆਰਾਂ ਸੌ ਲੈਣਾ, ਗੱਲ ਕਰ।
ਏ ਗੱਲ ਸੁਣ, ਗਿਆਰਾਂ ਸੌ ਲੈਣਾ।
ਹਾਂ
ਤੈਨੂੰ ਪਤਾ ਦਵਾਈਆਂ ਕਿੰਨੀਆਂ ਮਹਿੰਗੀਆਂ ਆ, ਪਦਾਨ ਕਿੰਨੀ ਮਹਿੰਗੀ ਆਉਂਦੀਆਂ, ਹੋਰ ਕਿੰਨੀਆਂ ਸਪਰੇਹਾਂ ਆਉਂਦੀਆਂ ਹੈ। ਨਾਲੇ ਪ੍ਰਧਾਨ ਮੰਤਰੀ ਨੇ ਕਿਹਾ ਵੀ ਕਿਸਾਨ ਆਪਦੀ ਮਰਜ਼ੀ ਨਾਲ ਰੇਟ ਲਊਗਾ। ਨਾਲੇ ਗੱਲ ਸੁਣ, ਪੈਂਤੀ ਸੌ ਦੇਣਾ ਤਾਂ ਗੱਲ ਕਰ, ਨਹੀਂ ਡੰਡੀ ਲੱਗ।
ਲੈ ਉਰੇ ਬੈਠਾ ਮੱਛਰ 'ਚ ਬੈਠਾ ਰਹੀਂ ਫਿਰ।
ਇਹ ਹਾਂ, ਬੈਠਾ ਰਹੂੰ ਮੈਂ ਸਿਰ ਚ, ਕੋਈ ਨਹੀਂ, ਪੁੱਤਾਂ ਵਾਂਗੂ ਪਾਲੀ ਆ ਫਸਲ।
ਹਾਂ।
ਆਹੋ।
ਓਏ ਕਿਉਂ ਪਾਨੇ?
ਵਾਹ ਚਾਚਾ।
ਕੀ ਕਹਿੰਦਾ ਚੁਤਾਲੀ ਸੌ?
ਉਹ ਚਾਚਾ ਕਿਉਂ ਟਿੱਚਰਾਂ ਕਰਦਾ? ਇਹਦਾ ਮੇਰਾ ਸਾਲਾ ਉਤੋਂ ਵੀ ਰੇਟ ਘੱਟ ਲਾ ਗਿਆ। ਮੇਰੀ ਗੱਲ ਸੁਣ, ਇਹਨਾਂ ਨੇ ਪ੍ਰਧਾਨ ਮੰਤਰੀ ਦੀ ਗੱਲ ਨਹੀਂ ਸੁਣੀ ਹੋਣੀ। ਅਸਕਰ ਨੂੰ ਦੇਸ਼ ਦਾ ਆਪਣਾ ਪ੍ਰਧਾਨ ਮੰਤਰੀ ਗੱਪੀ ਥੋੜੀ ਆ। ਜਦੋਂ ਉਹਨੇ ਕਹਿਤਾ ਵੀ ਕਿਸਾਨ ਆਪਦੀ ਮਰਜ਼ੀ ਨਾਲ ਰੇਟ ਲਊ, ਮਰਜ਼ੀ ਸੇ ਵੇਚेंगे ਹਮ।
ਚੱਲ ਦੇਖ ਫਿਰ ਅੱਗੇ ਅੱਗੇ ਹੁੰਦਾ ਕੀ ਹੈ।
ਹਾਂ, ਕੋਈ ਨਹੀਂ, ਵੇਂਦਾ ਜਾ ਤੂੰ।
ਮੈਂ ਤਾਂ ਬੈਠਿਆ ਬੇਸੋਚ ਰਹਿ ਦੂੰ।
ਪੈਂਤੀ ਸੌ, ਪੈਂਤੀ ਸੌ, ਪੈਂਤੀ ਸੌ। ਓ ਚਾਚਾ ਬੇਫਿਕਰ ਰਹਿ, ਝੋਨਾ ਪੈਂਤੀ ਸੌ ਨੂੰ ਵੇਚ ਕੇ ਜਿਹੜਾ ਬਚੂ ਚਾਰ, ਉਹਦੀ ਮੋਟਾ ਸ਼ੰਤਰਾ ਦੀ ਨਾਲ ਆਂਡਿਆਂ ਨਾਲ ਪੈਗ ਲਾਵਾਂਗੇ। ਬੇਫਿਕਰ ਹੈ, ਕੋਈ ਨਾ ਕੋਈ ਆਉਂਦਾ ਹੀ ਹੋਊ। ਪੁੱਤਾਂ ਵਾਂਗੂ ਪਾਲੀ ਫਸਲ, ਰੇਟ ਹੀ ਘਟਾਈ ਤੁਰੇ ਜਾਂਦੇ ਆ। ਹਾਂਜੀ ਬਾਬੂ ਜੀ।
ਉਹ ਕੀ ਮੰਗਦਾ ਬਾਈ ਇਹਦਾ?
ਉਹ ਮੈਂ ਮੰਗਦਾ ਜੀ ਪੈਂਤੀ ਸੌ।
ਉਹ ਸੱਤ ਸੌ ਲੈਣਾ ਤਾਂ ਗੱਲ ਕਰ ਯਾਰ।
ਕਮਾਲ ਦੀ ਗੱਲ ਹੈ ਜੀ, ਮੈਂ ਤਾਂ ਪੈਂਤੀ ਸੌ ਤੋਂ ਘੱਟ ਨਹੀਂ ਦੇਣੀ ਗੀ।
ਨਾ ਨਾ, ਸੱਤ ਸੌ ਦੇਖ ਲੈ।
ਹਾਂ।
ਠੀਕ ਹੈ ਸੱਤ ਸੌ?
ਨਾ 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 ਜੀ।
ਮੇਰੀ ਗੱਲ ਸੁਣ, ਚਾਰੇ ਵਪਾਰੀਆਂ ਸੀ ਉਰੇ, ਏਦੂ ਬਾਅਦ ਕੋਈ ਨਹੀਂ ਆਉਂਦਾ।
ਅੱਛਾ। ਅ- ਅ- ਅੱਛਾ ਜੀ। ਚਾਚਾ ਹੁਣ ਕਿਵੇਂ ਕਰੇ, ਤਾਂ ਸੱਤ ਸੌ ਹੀ ਦਿੰਦਾ।
ਕਿਉਂ ਵੇਚ ਲੈ ਤਾਂ ਫਿਰ।
ਉਹ ਸੱਤ ਸੌ ਪੱਚੀ ਕਰ ਲਓ ਫਿਰ, ਸੱਤ ਸੌ ਪੱਚੀ ਕਰ ਲਓ ਫਿਰ।
ਹੈ? ਨਾ ਨਾ ਤੇ- ਚਾਚਾ।
ਹਾਂ, ਕਿਉਂ ਪੱਚੀ ਨਾਲ ਤਾਂ ਪੈ ਜੂ ਚਵਾਰਾ।
ਚ- ਚ- ਚਾਚਾ ਹੁਣ ਕਿਵੇਂ ਕਰਾਂ ਫਿਰ? ਚਾਚਾ ਤਾਂ ਮੇਰੇ ਨਾਲ ਕੰਮ ਹੀ ਕਸੂਤਾ ਹੋ ਚੱਲਿਆ।
ਓਏ ਤੈਨੂੰ ਇਹੀ ਸਮਝਾਣ ਲਿਆ ਤੇ ਐ ਬਣੂਗੀ ਦੋ ਸਾਲਾਂ ਨੂੰ। ਇੱਕ ਸਾਲ ਆ ਲੋਲੀਪੌਪ ਦੇਣਗੇ, ਉਦੋਂ ਬਾਅਦ ਤਾਂ ਇਹ ਪੰਜ ਸੌ ਨੂੰ ਵੀ ਦੇਣੀ ਪਊਗੀ।
ਹਾਂ। ਚ- ਚ- ਚਾਚਾ ਫੇਰ ਤਾਂ ਸਾਰੇ ਹੀ ਰਗੜੇ ਜਾਣਗੇ।
ਮੋਟਾ ਸੰਤਰਾ।
ਇਹਦੇ ਹਿਸਾਬ ਨਾਲ ਤਾਂ ਆਂਡੇ ਵੀ ਨਹੀਂ ਆਉਣੇ, ਭੈਣ ਦਾ ਮੋਟਾ ਸੰਤਰਾ।
ਆ ਜਾ ਫਿਰ ਘਰੇ ਚੱਲੀਏ।
ਉਹ ਚਾਚਾ, ਰਗੜੇ ਗਏ ਤੇ ਮੇਰੇ ਚੇਲੇ ਤੇ।
ਆ ਜਾ, ਇਹੀ ਆ ਪ੍ਰੈਕਟੀਕਲ। ਲੈ ਪੀ ਲੈ, ਝੁਲਸ ਲੈ।
ਹਾਂ, ਇੱਥੇ ਰੋਕ ਲੈ ਚਾਚਾ ਜੀ।
ਕੀ ਹੋ ਰਿਹਾ ਤੈਨੂੰ ਪਾਣੀ ਝੁਲਸਣ ਨੂੰ?
ਉਹ ਚਾਚਾ, ਪਾਣੀ ਝੁਲਸਣ ਨੂੰ ਕੀ, ਮੇਰਾ ਤਾਂ ਸੋਚ ਸੋਚ ਕੇ ਹਾਰਟ ਅਟੈਕ ਹੋਣ ਵਾਲਾ ਹੋ ਗਿਆ।
ਹਾਂ। ਓਏ ਭਾਨਿਆ, ਇਹ ਤਾਂ ਬਹੁਤ ਬੁਰਾ ਹਾਲ ਹੋਊਗਾ। ਹਰ ਇੱਕ ਕਿਸਾਨ ਨਾ ਆਪਦੇ ਖੇਤ ਮਜ਼ਦੂਰੀ ਕਰਨੀ ਪਿਆ ਕਰੂਗੀ, ਟੀਪਨ ਚੱਕਣੇ ਪੈਣਗੇ।
ਹਾਂ, ਤੇ ਚਾਚਾ ਫਿਰ ਮੈਂ
ਮੈਂ ਮੈਂ ਕੀ, ਜਾਓ ਜਿੱਥੇ ਮਰਜ਼ੀ ਫਿਰ, ਹੋਰ ਕੀ ਲਾ ਜਾਣਾ।
ਨਾ ਚਾਚਾ, ਮੇਰੀ ਗੱਲ ਸੁਣ, ਇਹ ਸਮੱਸਿਆ ਦਾ ਕੋਈ ਨਾ ਕੋਈ ਤਾਂ ਹੱਲ ਹੋਊਗਾ।
ਹੱਲ ਤਾਂ ਭਾਨੇ ਫਿਰ ਇਹੀ ਹੈ ਜੇ ਆਪਾਂ ਇਕੱਠੇ ਹੋਵਾਂਗੇ ਸਾਰੇ।
ਹਾਂ ਹਾਂ, ਬਿਲਕੁਲ ਬਿਲਕੁਲ।
ਸਾਰੇ ਇਕੱਠੇ ਹੋ ਜਾਓ, ਬਸ ਇਹੀ ਗੱਲ ਆ।
ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਚਾਹੇ ਕਿਸਾਨ ਹੈ, ਚਾਹੇ ਕੋਈ ਰੇਹੜੀ ਲਾਉਂਦਾ, ਚਾਹੇ ਕੋਈ ਸਬਜ਼ੀ ਵੇਚਦਾ, ਜੋ ਵੀ ਹੈ, ਇਕੱਠੇ ਹੋ ਜਾਂਗੇ, ਪੰਜਾਬ ਬਚ ਜੂ। ਇਹ ਨਾ ਸੋਚੋ ਵੀ ਇਕੱਲੇ ਕਿਸਾਨਾਂ ਦਾ ਹੀ ਇਹ ਦੁੱਖ ਹੈ, ਕਿਸਾਨਾਂ ਨੂੰ ਹੀ ਔਖਾ ਹੋਊਗਾ। ਉਹ ਸਾਰਾ ਸਾਡਾ ਤਾਂ ਪੰਜਾਬ ਹੀ ਕਿਸਾਨੀ ਸਿਰ ਤੇ ਹੈ। ਤੁਹਾਡੇ ਮੂਹਰੇ ਹੱਥ ਬੰਨ੍ਹਦੇ ਆ, ਹਲੇ ਵੀ ਇਹ ਸਮੱਸਿਆ ਦਾ ਹੱਲ ਹੋ ਸਕਦਾ। ਮਜ਼ਦੂਰ ਵਰਗ ਜਿੰਨਾ ਪੰਜਾਬ ਦਾ ਕਿਸੇ ਨੇ ਇੱਕ ਬੁਰਕੀ ਰੋਟੀ ਵੀ ਖਾਧੀ ਆ, ਪਾਣੀ ਪੀਤਾ, ਉਹ ਪੰਜਾਬ ਲਈ ਹਾਅ ਦਾ ਨਾਰਾ ਮਾਰੋ, ਇਕੱਠੇ ਹੋਵੋ। ਇਹ ਜੇ ਬਿੱਲ ਵਾਪਸ ਹੋ ਗਿਆ ਬਚ ਜਾਂਗੇ, ਨਹੀਂ ਤਾਂ ਤੁਸੀਂ ਦੇਖ ਹੀ ਲਿਆ ਚਾਚਾ ਕੀ ਹੋਊ।
ਬਿਲਕੁਲ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਇਕੱਠੇ ਹੋ।